ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਸਵਾਗਤ ਹੈ ਜੀ। ਅੱਜ ਆਪਾਂ ਇੱਕ ਹੋਰ ਨਵਾਂ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆਹ ਦੇਖੋ, ਐ ਬੇਲਾਂ ਜਿਹੀਆਂ ਬਣਦੀਆਂ ਜੀ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਕਿਸੇ ਵੀ ਕਲਰ ਤੇ ਬਣਾ ਸਕਦੇ ਹੋ, ਕਿਸੇ ਵੀ ਪ੍ਰੋਜੈਕਟ ਤੇ ਬਣਾ ਸਕਦੇ ਹੋ। ਕੋਟੀ ਤੇ, ਜਾਕਟ ਤੇ, ਸਕੀਵੀ ਤੇ, ਬੱਚਿਆਂ ਦਾ ਕਾਰਡੀਗਨ ਹੈ, ਕੁਛ ਵੀ ਬਣਾਉਣਾ ਬਹੁਤ ਸੋਹਣਾ ਲੱਗਦਾ ਜੀ। ਆਹ ਦੇਖੋ ਜੀ, ਬੈਕ ਸਾਈਡ ਤੋਂ ਇਸ ਤਰ੍ਹਾਂ, ਬੈਕ ਸਾਈਡ ਤੋਂ ਸਾਰੀ ਸਿਲਾਈ ਆਪਣੀ ਉਲਟੀ ਉਲਟੀ ਜਾਂਦੀ ਹੈ। ਛੇਤੀ ਬਣ ਕੇ ਡਿਜ਼ਾਈਨ ਤਿਆਰ ਹੁੰਦਾ ਜੇ ਸਿਲਾਈ ਬੈਕ ਸਾਈਡ ਤੋਂ ਸਾਰੀ ਉਲਟੀ ਉਲਟੀ ਜਾਵੇ। ਭੈਣਾਂ ਕਾਫੀ ਪਸੰਦ ਕਰਦੀਆਂ। ਬਹੁਤ ਸੋਹਣਾ ਡਿਜ਼ਾਈਨ ਹੈ ਜੀ। ਆ ਦੇਖੋ, ਇਸ ਤਰ੍ਹਾਂ ਦਾ 7-7 ਦੇ ਹਿਸਾਬ ਨਾਲ ਆਪਾਂ ਕੁੰਡੇ ਲੈਤੇ ਆ ਤੇ ਪੰਜ ਕੁੰਡੇ ਆਪਾਂ ਵੱਧ ਲਏ ਆ ਜੀ। ਤਿੰਨ ਕੁੰਡੇ ਡਿਜ਼ਾਈਨ ਨੂੰ ਸੈੱਟ ਕਰਨ ਖਾਤਰ, ਦੋ ਕੁੰਡੇ ਸਾਈਡਾਂ ਖਾਤਰ। ਤੇ ਬਹੁਤ ਸੋਹਣਾ ਤੇ ਬਹੁਤ ਪਿਆਰਾ ਡਿਜ਼ਾਈਨ ਬਣ ਕੇ ਤਿਆਰ ਹੋਇਆ। ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟ ਕਰੋ, ਸ਼ੇਅਰ ਕਰੋ। ਤੇ ਮੇਰੇ ਜਿਨ੍ਹਾਂ ਭੈਣਾਂ ਨੇ ਚੈਨਲ ਨੂੰ ਸਬਸਕ੍ਰਾਈਬ ਕਰਿਆ ਹੋਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਓ ਜੀ, ਆਪਾਂ ਹੁਣ ਦਿਖਾਉਣੇ ਆ ਡਿਜ਼ਾਈਨ ਦੇ ਸਿੱਧੇ ਪਾਸੇ ਤੇ ਸਿੱਧੀ ਸਿਲਾਈ ਤੇ। ਇੰਨਾ ਕੁ ਆਪਾਂ ਬਣਾ ਲਿਆ ਸੀਗਾ ਜੀ, ਬਣ ਕੇ ਬਹੁਤ ਸੋਹਣਾ ਲੱਗਦਾ, ਬਹੁਤ ਹੀ ਪਿਆਰਾ। ਤਿੰਨ ਕੁੰਡੇ ਉਲਟੇ ਬਣਾਵਾਂਗੇ, ਇੱਕ, ਦੋ, ਤਿੰਨ, ਤੇ ਆਹ ਚਾਰ ਕੁੰਡੇ ਆਪਣੇ ਸਿੱਧੇ ਹੈ ਜੀ। ਤੇ ਇਹਨਾਂ ਤੇ ਆਪਾਂ ਬਣਾਵਾਂਗੇ ਜੀ ਡਿਜ਼ਾਈਨ। ਆ ਦੇਖੋ ਜੀ, ਇਸ ਤਰ੍ਹਾਂ ਇੱਕ ਕੁੰਡਾ ਆਪਾਂ ਘਟਾਵਾਂਗੇ ਜੀ ਇੱਥੋਂ। ਆਹ ਆਪਣਾ ਇੱਕ ਕੁੰਡਾ ਘਟ ਗਿਆ ਤੇ ਇੱਥੇ ਬਣਾਵਾਂਗੇ ਜੀ ਆਪਾਂ ਜਾਲੀ। ਲਓ ਜੀ, ਦੋ ਕੁੰਡੇ ਸਿੱਧੇ, ਇੱਕ, ਦੋ, ਤਿੰਨ ਕੁੰਡੇ ਫੇਰ ਉਲਟੇ, ਧਾਗਾ ਆਪਣੀ ਕੰਨੀ ਕਰਕੇ, ਇੱਕ, ਦੋ, ਤਿੰਨ। ਲਓ ਜੀ, ਧਾਗਾ ਬੈਕ ਸਾਈਡ ਕਰਾਂਗੇ ਤੇ ਆਹ ਦੋ ਕੁੰਡਿਆਂ ਤੇ ਆਪਾਂ ਫੇਰ ਇੱਕ ਬਣਾਵਾਂਗੇ ਦੋ ਦਾ। ਲਓ ਜੀ, ਇਸ ਤਰ੍ਹਾਂ। ਲਓ ਜੀ, ਹੁਣ ਫੇਰ ਧਾਗਾ ਆਪਣੀ ਕੰਨੀ ਕਰਾਂਗੇ, ਜਾਲੀ ਬਣਾਵਾਂਗੇ, ਦੋ ਕੁੰਡੇ ਸਿੱਧੇ ਬਣਾਵਾਂਗੇ ਜੀ। ਇੱਕ, ਦੋ, ਧਾਗਾ ਆਪਣੀ ਕੰਨੀ ਕਰਾਂਗੇ, ਤਿੰਨ ਕੁੰਡੇ ਉਲਟੇ, ਇੱਕ, ਦੋ, ਤਿੰਨ, ਧਾਗਾ ਬੈਕ ਸਾਈਡ ਕਰਾਂਗੇ ਜੀ। ਆਹ ਦੋ ਕੁੰਡਿਆਂ ਦਾ ਇੱਕ ਬਣਾਵਾਂਗੇ। ਲਓ ਜੀ, ਹੁਣ ਫੇਰ ਧਾਗਾ ਆਪਣੀ ਕੰਨੀ ਕਰਾਂਗੇ ਤੇ ਜਾਲੀ ਬਣਾਵਾਂਗੇ ਤੇ ਦੋ ਕੁੰਡੇ ਸਿੱਧੇ ਬਣਾਵਾਂਗੇ ਜੀ। ਲਓ ਜੀ, ਤਿੰਨ ਕੁੰਡੇ ਉਲਟੇ, 1, 2, 3। ਧਾਗਾ ਬੈਕ ਸਾਈਡ ਕਰਾਂਗੇ ਤੇ ਆਹ ਕੁੰਡਾ ਆਪਾਂ ਲਾਹ ਲਾਂਗੇ ਜੀ, ਪੁੱਠੀ ਸਿਲਾਈ 'ਚ ਬੁਣਾਂਗੇ। ਲਓ ਜੀ, ਪੁੱਠੀ ਸਿਲਾਈ ਆਪਾਂ ਸਾਰੀ ਪੁੱਠੀ ਪੁੱਠੀ ਬੁਣ ਕੇ ਕੰਪਲੀਟ ਕਰਾਂਗੇ। ਲਓ ਜੀ, ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ ਜੀ, ਐਂਡ ਤੱਕਰ ਦੇਖਿਆ ਕਰੋ, ਡਿਜ਼ਾਈਨ ਐਂਡ ਤੱਕਰ ਬਣਦਾ। ਲਓ ਜੀ, ਆਹ ਕੁੰਡਾ ਵੀ ਆਪਾਂ ਲਾਹਾਂਗੇ ਜੀ, ਸਿੱਧੀ ਸਿਲਾਈ 'ਚ ਬੁਣਾਂਗੇ। ਲਓ ਜੀ, ਹੁਣ ਆ ਗਏ ਜੀ ਆਪਾਂ ਡਿਜ਼ਾਈਨ ਦੀ ਤੀਜੀ ਸਿਲਾਈ ਤੇ ਸਿੱਧੇ ਪਾਸੇ ਇੱਕ ਕੁੰਡਾ ਸਿੱਧਾ ਬਣਾਵਾਂਗੇ ਜੀ। ਇਹ ਤੁਹਾਡੀ ਆਪਣੀ ਮਰਜ਼ੀ ਹੈ ਜੀ, ਭਾਵੇਂ ਬਣਾ ਲਿਆ ਕਰੋ ਤੇ ਭਾਵੇਂ ਲਾਹ ਲਿਆ ਕਰੋ। ਆਹ ਦੇਖੋ ਜੀ, ਤਿੰਨ ਕੁੰਡੇ ਉਲਟੇ, 1, 2, 3। ਧਾਗਾ ਬੈਕ ਸਾਈਡ ਕਰਾਂਗੇ ਜੀ। ਆਹ ਦੋ ਕੁੰਡੇ ਆਪਾਂ ਪਹਿਲਾਂ ਦੋ ਤੇ ਡਿਜ਼ਾਈਨ ਬਣਾਇਆ ਸੀਗਾ ਜੀ, ਦੋ ਦਾ ਇੱਕ ਕਰਿਆ ਸੀ, ਜਾਲੀ ਬਣਾਈ ਸੀ, ਤੇ ਆਹ ਹੁਣ ਦੋਨੇ ਆਪਾਂ ਬੁਣਾਂਗੇ ਜੀ ਮੂਹਰਲੇ ਕੁੰਡੇ। ਆਹ ਦੇਖੋ, 1, 2, ਦੋ ਕੁੰਡੇ ਆਪਾਂ ਜੀ ਆਹ ਸਿੱਧੇ ਬਣਾ ਲਏ ਤੇ ਧਾਗਾ ਆਪਣੇ ਕੰਨੀ ਕਰ ਲਿਆ ਤੇ ਆਹ ਦੋ ਦਾ ਆਪਾਂ ਇੱਕ ਕਰਾਂਗੇ ਜੀ। ਐਂ ਧਾਗਾ ਪਲਟੀ ਮਾਰ ਲਏ ਧਾਗੇ ਦੀ। ਆਹ ਦੇਖੋ ਇਸ ਤਰ੍ਹਾਂ। ਲਓ ਜੀ, ਨਾ ਆਪਣੀ ਜਾਲੀ ਬਣ ਜਾਂਦੀ ਹੈ ਜੀ, ਨਾਲੇ ਆਪਣਾ ਇੱਕ ਕੁੰਡਾ ਘਟ ਜਾਂਦਾ। ਧਾਗਾ ਕਰਾਂਗੇ ਜੀ ਆਪਣੇ ਕੰਨੀ, ਤਿੰਨ ਕੁੰਡੇ ਬਣਾਵਾਂਗੇ ਜੀ ਉਲਟੇ, 1, 2, 3। ਧਾਗਾ ਕਰਾਂਗੇ ਜੀ ਬੈਕ ਸਾਈਡ ਤੇ ਆਹ ਦੋ ਮੂਹਰਲੇ ਕੁੰਡੇ ਆਪਾਂ ਸਿੱਧੇ ਬਣਾਵਾਂਗੇ ਜੀ। ਆਹ ਦੋ ਕੁੰਡੇ ਆਪਾਂ ਸਿੱਧੇ ਬਣਾ ਲਏ ਜੀ। ਧਾਗਾ ਕਰਾਂਗੇ ਆਪਣੇ ਕੰਨੀ ਤੇ ਆਹ ਦੋ ਕੁੰਡਿਆਂ ਦਾ ਕਰਾਂਗੇ ਆਪਾਂ ਇੱਕ, ਤੇ ਇੱਥੇ ਬਣਾਵਾਂਗੇ ਜੀ ਜਾਲੀ। ਕੁੰਡੇ ਨੂੰ ਆਪਾਂ ਪਲਟੀ ਮਾਰ ਲੈਂਦੇ ਹਾਂ, ਆਹ ਦੇਖੋ ਇਸ ਤਰ੍ਹਾਂ। ਲਓ ਜੀ, ਧਾਗਾ ਆਪਣੀ ਕੰਨੀ ਕਰਕੇ ਤਿੰਨ ਕੁੰਡੇ ਉਲਟੇ ਬਣਾਵਾਂਗੇ ਜੀ। 1, 2, 3। ਲਓ ਜੀ, ਧਾਗਾ ਕਰਾਂਗੇ ਜੀ ਬੈਕ ਸਾਈਡ ਤੇ ਆਹ ਦੋ ਕੁੰਡੇ ਬਣਾਵਾਂਗੇ ਜੀ ਸਿੱਧੇ। ਦੋ ਕੁੰਡੇ ਆਪਣੇ ਸਿੱਧੇ ਬਣ ਗਏ ਜੀ ਤੇ ਧਾਗਾ ਕਰਾਂਗੇ ਆਪਣੀ ਕੰਨੀ ਤੇ ਆਹ ਦੋ ਦਾ ਕਰਾਂਗੇ ਜੀ ਇੱਕ, ਕੁੰਡੇ ਨੂੰ ਘੁਮਾ ਲਿਆ ਹੈ ਜੀ। ਲਓ ਜੀ, ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੁੰਦਾ ਜੀ। ਲਓ ਜੀ, ਆਪਾਂ ਆਹ ਤਿੰਨ ਕੁੰਡੇ ਬਣਾਵਾਂਗੇ ਜੀ ਉਲਟੇ। ਧਾਗਾ ਕਰਾਂਗੇ ਬੈਕ ਸਾਈਡ ਤੇ ਆਹ ਕੁੰਡਾ ਆਪਾਂ ਲਾਹਾਂਗੇ ਜੀ, ਪੁੱਠੀ ਸਿਲਾਈ 'ਚ ਬੁਣਾਂਗੇ। ਲਓ ਜੀ, ਹੁਣ ਆ ਗਏ ਆਪਾਂ ਬੈਕ ਸਾਈਡ ਚੌਥੀ ਸਿਲਾਈ ਤੇ ਡਿਜ਼ਾਈਨ ਦੀ ਤੇ ਇਹ ਸਾਰੀ ਆਪਾਂ ਉਲਟੀ ਉਲਟੀ ਪਾ ਕੇ ਕੰਪਲੀਟ ਕਰਾਂਗੇ ਜੀ। ਲਓ ਜੀ, ਲਓ ਜੀ, ਆਪਾਂ ਡਿਜ਼ਾਈਨ ਦੀ ਚੌਥੀ ਸਿਲਾਈ ਕੰਪਲੀਟ ਕਰ ਲਈ ਜੀ ਤੇ ਆਪਾਂ ਤੁਹਾਨੂੰ ਦਿਖਾਉਣੇ ਆ। ਆਹ ਦੇਖੋ ਜੀ, ਇਸ ਤਰ੍ਹਾਂ ਇਹ ਡਿਜ਼ਾਈਨ ਬਣਦਾ। ਆਹ ਦੇਖੋ, ਜਾਲੀਦਾਰ ਡਿਜ਼ਾਈਨ ਹੈ, ਨਾਲੇ ਬੇਲਾਂ ਜਿਹੀਆਂ ਬਣਦੀਆਂ ਜੀ। ਬਹੁਤ ਸੋਹਣਾ ਡਿਜ਼ਾਈਨ ਬਣ ਕੇ ਤਿਆਰ ਹੋਇਆ ਜੀ। ਆਹ ਦੇਖੋ ਜੀ, ਜੇ ਮੇਰੇ ਦੱਸਣ ਦਾ ਤਰੀਕਾ ਵਧੀਆ ਲੱਗਦਾ ਤਾਂ ਵੀਡੀਓ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ ਤੇ ਘੰਟੀ ਵਾਲਾ ਬਟਨ ਦਬਾ ਦਿਆ ਕਰੋ ਤਾਂ ਕਿ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਤੇ ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।